ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਜੋੜ ਸਿੰਘ ਵਾਲੇ ਪਹੁੰਚੇ ਆ, ਪੱਟੀ ਤਹਿਸੀਲ ਹੈ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਵੇਲ ਵੀਰ ਦੇ ਫਾਰਮ ਤੇ ਆਏ ਆ। ਦੋ ਅੱਜ ਮੱਝਾਂ ਵੀਰ ਦੇ ਫਾਰਮ ਤੋਂ ਕਵਰ ਕੀਤੀਆਂ ਨੇ, ਵੀਡੀਓ ਜਲਦੀ ਅਪਲੋਡ ਕਰਾਂਗੇ। ਨੀਲੀ ਰਾਵੀ ਦੀ ਝੋਟੀ ਦੇਖ ਰਹੇ ਜੇ, ਟੇਢਾ ਕੱਟ ਖੱਬੇ ਪਾਸੇ, ਸੂਈ ਬਿਲਕੁਲ ਤਾਜ਼ੀ ਦੇ ਨਾਲ ਬੱਚਾ ਤੁਸੀਂ ਦੇਖ ਲਓ, ਫੀਮੇਲ ਕਾਫ ਨੂੰ ਜਨਮ ਦਿੱਤਾ। ਆਓ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਹਰਵੇਲ ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਭਰਾ ਚੈਨਲ ਨੂੰ ਦੇਖ ਰਹੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਹਰਵੇਲ, ਝੋਟੀ ਆਪਣੇ ਕੋਲ ਵੀਰ ਆਈ ਹੈ ਵਿਕਰੀ ਦੇ ਵਿੱਚ।
ਰਾਜਾ ਦੂਜਾ ਸੂਆ ਵਾ, ਨੌ ਤੋਂ ਦਸ ਕਿਲੋ ਥੱਲੇ ਇਹਦੇ ਦੁੱਧ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਦੇਖੋ ਰੋਲੇ ਘਰੋਂ ਆਈ ਆ ਤੇ ਉਮੀਦ ਆ ਵੀ ਦੁੱਧ ਜਿਹੜੀ ਤੇਰਾਂ ਚੌਦਾਂ ਤੇ ਚੱਲੂਗੀ ਸਾਂਭ ਸੰਭਾਲ ਤੇ, ਤੇ ਅੱਠ ਦਸ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਠੀਕ ਹੈ, ਠੀਕ ਹੈ। ਅੱਠ ਦਸ ਕੁ ਦਿਨ ਹੋ ਗਏ ਆ,
ਹਾਂ, ਅਜੇ ਪੀਕ ਲੈਵਲ ਵੀ ਫੜੂਗੀ ਆਪਦਾ ਤੇ ਚੱਲਣਾ ਕਾੜਾ ਜੇ ਚੱਲੂਗੀ।
ਮੈਲੇ ਮੂਲੇ ਤੋਂ ਚੱਲਣਾ ਹੋਊਗਾ ਜੇ ਨਾ। ਠੀਕ ਆ ਜੀ,
ਬਾਕੀ ਕੱਦ ਕਾਠ ਚੰਗਾ ਵਾ ਤੇ ਖੱਬੇ ਪਾਸੇ ਕੱਟ ਆ ਗਿਆ ਇਹਦੇ,
ਹਾਂ ਬਿਲਕੁਲ। ਲਓ ਵੀ ਖੱਬੇ ਪਾਸੇ ਕੱਟ ਤੇ ਮਿਲਦਾ ਬੜਾ ਘੱਟ, ਪਹਿਲਾਂ ਵੀ ਆਪਾਂ ਕਈ ਵਾਰਾਂ ਗੱਲਾਂ ਕੀਤੀਆਂ ਨੇ। ਪਸ਼ੂ ਚਲੋ ਹਰੇਕ ਭਰਾ ਨੂੰ ਨੀਡ ਹੁੰਦੀ ਆ ਵੀ ਚੰਗਾ ਪਸ਼ੂ ਖਰੀਦੀਏ।
ਸਿੰਘ ਵੀ ਜਿਹੜਾ ਅੱਧਾ ਸਫੇਦ ਆ ਗਿਆ ਦਾ।
ਨੀਲੀ ਰਾਵੀ ਦੇ ਵਿੱਚ ਝੋਟੀ ਆ, ਤੇ ਕੀ ਮੁੱਲ?
ਮੁੱਲ ਰਾਸਿਆਂ ਇਹਦਾ ਲੈ ਤੇ ਮੁੱਲ ਆ ਜਿਹੜਾ ਇੱਕ ਪੰਦਰਾਂ, ਵੈਸੇ ਜੇ ਮੁੱਲ ਹੀ ਇਕੱਲਾ ਕਰਾਉਣਾ ਤੇ ਇੱਕ ਪੈਂਤੀ ਆ, ਲਾਸਟ ਜਿਹੜਾ ਛੋਟਾ ਛੱਡਾ ਕਰਕੇ ਇੱਕ ਪੰਦਰਾਂ ਦੀ ਲੈ ਤੇ ਹੋਊਗੀ।
ਹਾਂ ਠੀਕ ਆ। ਲਓ ਵੀ ਠੀਕ ਆ ਜੀ, ਡਿਮਾਂਡ ਦੋਸਤੋ ਕੁਝ ਹਟ ਕੇ ਆ, ਇੱਕ ਪੰਦਰਾਂ ਲੈ ਦੇ ਆ ਐਂਡ ਬਈ ਛੋਟ ਛੱਪਾ ਕਰਕੇ। ਬਾਕੀ ਫੁੱਲ ਵੀਡੀਓ ਦੇ ਵਿੱਚ ਆਪਾਂ ਪੂਰੀ ਡਿਟੇਲ ਤੁਹਾਨੂੰ ਦਿੱਤੀ ਆ।
ਅਗਲੇ ਬੰਨੇ ਲਿਆ ਕੇ
ਸੋ ਚਾਹਵਾਨ ਭਰਾ ਤੁਸੀਂ ਇੱਥੇ ਆਣ ਕੇ ਆਪਣੀ ਚੋ ਕੇ ਤਸੱਲੀ ਕਰ ਸਕਦੇ ਜੇ। ਦਸ ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਸੋ ਸੀਲੀਆਂ ਸੂਲੀਆਂ ਪਹਿਲਾਂ ਵੀ ਵੀਡੀਓ ਦੇ ਵਿੱਚ ਦਿਖਾਈਆਂ, ਧੀਰਾਪਣ ਬਹੁਤ ਹੈ ਮੈਂ ਇਹਦੇ ਵਿੱਚ, ਜਿੱਦਾਂ ਮਰਜ਼ੀ ਮੇਰਾ ਭਰਾ ਵੇਖੋ, ਬੱਚਾ ਛੱਡੋ ਨਾ ਛੱਡੋ, ਇਸ ਤਰ੍ਹਾਂ ਹੀ ਥੱਲੇ ਬਹਿ ਜਾਓ। ਠੀਕ ਆ ਜੀ, ਇਹ ਨਹੀਂ ਕਰਮਾਂ ਵਾਲੀ ਹਿੱਲਦੀ ਇੱਕ ਥਾਂ ਤੋਂ ਦੂਜੀ ਥਾਂ। ਬਹੁਤ ਪਿਆਰੀ ਝੋਟੀ ਆ। ਬਾਕੀ ਅੱਖ ਬਿੱਲੀ ਮਣਕੀ, ਮਾਰਕਿੰਗ ਮਗਰਲੇ ਪੈਰ ਤੋਂ ਪਿਆ। ਠੀਕ ਆ, ਸੋ ਚਾਹਵਾਨ ਭਰਾ ਕਰ ਲਓ ਸੰਪਰਕ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ। ਧੰਨਵਾਦ।
ਚਲੋ।